ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਜਿਵੇਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀਗਾ ਕਿ ਇੱਕ ਮਸ਼ੀਨ ਆਪਾਂ ਜਿਹੜੀ ਤੂੜੀ ਵਾਲੀ, ਉਹ ਸਾਰੀ ਰਿਪੇਅਰ ਕੀਤੀ ਸੀਗੀ ਤੇ ਨਾਲੇ ਉਹਨੂੰ ਕੀਤਾ ਸੀਗਾ ਆਪਾਂ ਪੇਂਟ, ਸਾਰਾ ਉਹਦਾ ਰੰਗ ਉਤਾਰ ਕੇ ਤੇ ਫਿਰ ਪੇਂਟ ਕੀਤਾ ਸੀਗਾ। ਆਜੋ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਇੱਕ ਹੋਰ ਜਿਹੜਾ ਆਪਾਂ ਨਵਾਂ ਟਰਾਲਾ ਪੇਂਟ ਕਰਨ ਜਾ ਰਹੇ ਹਾਂ, ਸੌਰੀ ਪੁਰਾਣਾ ਟਰਾਲਾ, ਤੇ ਉਹਨੂੰ ਆਪਾਂ ਸਾਰਾ ਉਹਦਾ ਪੇਂਟ ਉਤਾਰ ਕੇ ਤੇ ਨਾਲੇ ਤੇ ਇਹਨੂੰ ਰਿਪੇਅਰ ਕੀਤਾ ਟਰਾਲੇ ਨੂੰ, ਨਾਲੇ ਇਹਨੂੰ ਆਪਾਂ ਦੁਬਾਰਾ ਰੰਗ ਕਰਨ ਜਾ ਰਹੇ ਹਾਂ। ਤੇ ਆਜੋ ਬਾਕੀ ਗੱਲਬਾਤ ਤੁਹਾਡੀ ਕਰਾਉਂਦੇ ਹਾਂ ਆਪਾਂ ਆਪਣੇ ਪੇਂਟਰ ਦੇ ਨਾਲ। ਆਜੋ ਮਿਲਦੇ ਹਾਂ ਪੇਂਟਰ ਨੂੰ, ਪੇਂਟਰ ਕੀ ਕਹਿੰਦਾ ਆਪਾਂ ਨੂੰ।
ਕਾਸ਼ ਯਾਰ, ਆ ਆ ਗ੍ਰਾਈਂਡਰ ਗਰੂੰਡਰ ਕਾਹਤੋਂ ਮਾਰਨਾ ਇੰਨਾ ਖਪਾ ਕੇ ਕਰਨ ਡਿਆ, ਰੰਗ ਕਾਹਤੋਂ ਲਾਉਣ ਡਿਆ ਸਾਰਾ? ਲੋੜ ਨਹੀਂ।
ਵੀਰ ਜੀ, ਇਹ ਤੇ ਚਾਰ ਪੰਜ ਪੇਂਟ ਪਹਿਲਾਂ ਹੀ ਹੋ ਚੁੱਕੇ ਆ।
ਕਿਹਦੇ ਤੇ? ਟਰਾਲੀ ਦੇ ਉੱਤੇ ਜਿਹੜੇ?
ਇਹ ਟਰਾਲੀ ਦੇ ਚਾਰ ਪੰਜ ਪੇਂਟ ਹੋ ਚੁੱਕੇ ਆ ਤੇ ਜਦੋਂ ਆਪਾਂ ਇਹਦੇ ਲਾਵਾਂਗੇ ਰੰਗ ਤੇ ਫੇਰ ਹੀ ਇੱਥੇ ਰੰਗ ਟਕਲਊਗਾ।
ਹੂੰ
ਜੇ ਆਪਾਂ ਉੱਤੇ ਜਿੱਦਾਂ ਪਹਿਲਾਂ ਪੇਂਟ ਹੋਇਆ, ਉਹ ਜਿਹੜੇ ਪਹਿਲਾਂ ਪੇਂਟਰ ਸੀ ਉਹ ਉੱਤੇ ਹੀ ਕਰੀ ਗਏ, ਉਹਨਾਂ ਸਫਾਈ ਨਹੀਂ ਕੀਤੀ।
ਅੱਛਾ।
ਹੁਣ ਆਪਾਂ ਦਾ ਕੰਮ ਆ ਅਗਲੇ ਨੂੰ ਗਾਹਕ ਨੂੰ ਗਰੰਟੀ ਦੇਣੀ ਇਸ ਚੀਜ਼ ਦੀ ਕਿ ਸਾਡਾ ਕੀਤਾ ਰੰਗ ਲੱਥੂਗਾ ਨਹੀਂ।
ਹੂੰ ਅੱਛਾ।
ਇਹ ਚ ਇਹ ਆ, ਜਿੱਦਾਂ ਮੰਨ ਲਓ ਇੱਥੇ ਚਾਰ ਪੰਜ ਪੇਂਟ ਪਹਿਲਾਂ ਹੋਏ ਨਾ, ਆਪਾਂ ਵੀ ਉਹ- ਉਹਨਾਂ ਨੂੰ ਆਪਾਂ ਮਾਰਤਾ, ਫਿਰ ਉਹਦਾ ਕੀ ਫਾਇਦਾ ਸੀ?
ਹੂੰ
ਉਹਨਾਂ ਤਾਂ ਪੈਸੇ ਖਰਾਬ ਕਰਨੇ ਸੀ ਆਪਣੇ।
ਹੂੰ ਹੂੰ ਹੂੰ
ਇਹਦਾ ਹੁਣ ਆ ਵੀਰ ਗ੍ਰਾਈਂਡਰ ਮਾਰਦਾ, ਵੇਖੋ ਆ ਸਾਰੇ ਜਿਹੜੇ ਚਾਦਰ ਤੇ ਆ, ਚਾਦਰ ਸਾਰੇ ਰੰਗ ਲਾਹ ਕੇ ਆ ਵਿਖਾਓ ਲਾਗੂ ਕਰਕੇ।
ਹੂੰ ਹੂੰ
ਆ ਦੇਖੋ, ਆ ਜਿਹੜੇ ਅੱਗੇ ਚਾਦਰ ਥੱਲੇ ਨਿਕਲ ਆਈ ਨਾ ਨਵੀਂ।
ਹੂੰ
ਹੁਣ ਇੱਥੇ ਆਪਾਂ ਪ੍ਰਾਈਮਰ ਮਾਰ ਕੇ ਫਿਰ ਪੇਂਟ ਮਾਰ।
ਤੇਰੇ ਹਿਸਾਬ ਨਾਲ ਕਿੰਨੇ ਕੁ ਕਿੰਨੇ ਕੁ ਕੋਟ ਇਹਦੇ ਤੇ ਅੱਗੇ ਪੇਂਟ ਦੇ ਜਿਹੜੇ ਸੀ ਚੜੇ ਸੀ?
ਚਾਰ ਪੰਜ ਵਾਰੀ ਪੇਂਟ ਹੋਇਆ ਪਹਿਲਾਂ ਉੱਤੇ ਕਰੀ, ਪਹਿਲਾਂ ਪੇਂਟਰ ਉਦਾਂ ਹੀ ਕਰੀ ਗਏ ਆ।
ਤੇ ਉੱਤੇ ਹੀ ਕਰੀ ਗਏ ਆ ਪੇਂਟ ਇਹਦੇ ਤੇ ਜਿਹੜਾ? ਅੱਛਾ।
ਕਿਸੇ ਨੇ ਮੰਨ ਲਓ ਸਫਾਈ ਰੇਗ ਮਾਰ ਮਾਰ ਲੈਂਦੇ ਸੀ, ਉਸ ਹਿਸਾਬ ਨਾਲ ਕਰ ਲੈਂਦੇ ਸੀ।
ਹਾਂ। ਅੱਛਾ।
ਬਾਕੀ ਇਹ ਆ, ਜਿੱਦਾਂ ਹੁਣ ਆਪਾਂ ਕਰਾਂਗੇ ਨਾ, ਆਪਾਂ ਗਾਹਕ ਨੂੰ ਗਰੰਟੀ ਦੇਵਾਂਗੇ ਕਿ ਪਾਊ ਇੰਨਾ ਚਿਰ ਰੰਗ ਨਹੀਂ ਲੈਂਦਾ।
ਅੱਛਾ।
ਪੰਜ ਸਾਲ ਦੀ ਆਪਣੀ ਗਰੰਟੀ, ਜੇ ਪੰਜ ਸਾਲ ਰੰਗ ਰਹਿ ਜੂਗਾ ਆਪਾਂ ਜ਼ਿੰਮੇਵਾਰ ਇਸ ਚੀਜ਼ ਦੇ।
ਠੀਕ ਆ।
ਹਾਂਜੀ,
ਤੇ ਇੱਕ ਚੀਜ਼ ਹੋਰ ਵਾ, ਜਿਵੇਂ ਮੰਨ ਲਓ ਵੀ ਆ ਆ ਜਿਹੜੇ ਆਪਣੇ ਹੈਗੇ ਆ ਕੁਝ ਚੀਜ਼ਾਂ ਵਿੱਚ ਆ ਦਿਖਣ ਡਈਆਂ ਡੈਂਟ ਡੁੰਟ ਵਗੈਰਾ, ਇਹਨਾਂ ਦਾ ਕੀ ਕਰੋਗੇ?
ਇਹ ਪਹਿਲਾਂ ਆਪਾਂ ਅੰਦਰੋਂ ਸੱਟ ਮਾਰ ਦਾਂਗੇ, ਕੁਝ ਉਹਨੇ ਕਰ ਦੇਣਾ, ਕੁਝ ਆਪਾਂ ਪੱਤੀ ਭਰ ਕੇ ਇਹਨੂੰ ਬਰਾਬਰ ਕਰ ਦਾਂਗੇ।
ਹੂੰ ਅੱਛਾ। ਨਹੀਂ ਯਾਰ, ਜੇ ਪੱਟੀ ਭਰੀ ਤੇ ਪੱਟੀ ਤੇ ਉਖੜ ਜੂਗੀ ਜੇ ਮੰਨ ਲਾ ਆਪਾਂ ਸਾਰੇ ਤੇ ਪੱਟੀ ਪੁੱਟੀ ਭਰਦੇ ਆ।
ਸਾਰੇ ਤੇ ਨਹੀਂ ਭਰਨੀ, ਜਿੱਥੇ ਡੈਂਟ ਆ ਕਿਤੇ ਉੱਥੇ ਨਹੀਂ ਭਰਨਾ।
ਅੱਛਾ, ਜਿੱਥੇ ਹਲਕਾ ਡੈਂਟ ਆ ਉੱਥੇ ਹੀ ਭਰਨੀ ਆ।
ਹਾਂਜੀ ਵੀਰ ਜੀ,
ਠੀਕ ਆ, ਬਾਕੀ ਸਾਰੇ ਤੇ ਨਹੀਂ ਭਰਨ ਦੀ ਲੋੜ।
ਹਾਂਜੀ।
ਤੇ ਬਾਕੀ ਜਿਹੜਾ ਰੰਗ ਵਾ, ਰੰਗ ਕਿਹੜੀ ਕੁਆਲਿਟੀ ਦਾ ਵਧੀਆ ਤੇਰੇ ਹਿਸਾਬ ਨਾਲ?
ਰੰਗ ਆਜੋ ਤੁਹਾਨੂੰ ਵਿਖਾ ਦਿੰਨੇ।
ਹਾਂ।
ਰੰਗ ਆ ਵੀਰ ਜੀ ਐਸ ਡੀ ਦਾ ਪ੍ਰਾਈਮਰ ਆ, S D paint super enamel, premier gloss enamel, ਮਿਲਕੀ ਵਾਈਟ.
ਹਾਂਜੀ। ਠੀਕ ਆ। ਠੀਕ ਆ। ਠੀਕ ਆ। ਇਹ ਵਾਈਟ ਪ੍ਰਾਈਮਰ।
ਇਹ ਹੈਗਾ ਜੀ, ਇਹ ਵਾਈਟ ਪੇਂਟ ਆ ਜੀ।
ਹਾਂਜੀ, ਪੇਂਟ।
ਇਹ ਦੋ ਲੀਟਰ ਆ ਜੀ।
ਹਾਂਜੀ।
ਇਹ ਜਾਲੀ ਨੂੰ ਤੇ ਆਪਾਂ ਦੂਜੇ ਨੂੰ ਕਰਨਾ ਏ।
ਹਾਂਜੀ।
ਆਹ ਸਿੰਗਰ ਰੈੱਡ ਆ, ਐਸ ਡੀ ਦਾ ਪੇਂਟ।
ਠੀਕ ਆ।
ਇਹਦੀ ਕੰਪਨੀ ਵੀ ਪੰਜ ਸਾਲ ਗਰੰਟੀ ਦੇ ਦਿੰਦੀ ਜੀ।
ਅੱਛਾ, ਇਹਦੀ ਕੰਪਨੀ ਪੰਜ ਸਾਲ ਗਾਰੰਟੀ ਦਿੰਦੀ ਆ ਐਸਡੀ ਦੇ ਰੰਗ ਦੀ।
ਹਾਂਜੀ, ਪਹਿਲੀ ਗੱਲ ਮੰਨ ਲਓ ਤੁਸੀਂ ਇਹ ਪੇਂਟ ਲਾਓਗੇ ਨਾ, ਕਾਸਟਿਕ ਨਾਲ ਵੀ ਨਹੀਂ ਉਤਰਨਾ ਇਹ ਪੇਂਟ ਦੀ।
ਅੱਛਾ।
ਇਹਦੀ ਇਹ ਕੁਆਲਿਟੀ ਹੈ ਪੇਂਟ ਦੀ, ਕਾਸਟਿਕ ਨਾਲ ਵੀ ਨਹੀਂ ਅਸਰ ਕਰੂਗਾ
ਇਹ ਜਿਹੜਾ ਪੇਂਟ ਵਾ ਇਹ ਕਾਸਟਿਕ ਨਾਲ ਵੀ ਉਤਰਨਾ। ਤੇ ਜਿਵੇਂ ਮੰਨ ਲਓ ਹੋਰ ਵੀ ਪੇਂਟ ਹੈਗੇ ਆ ਬਥੇਰੇ, ਉਹਨਾਂ ਨਾਲੋਂ ਇਹ ਵਧੀਆ ਵਾ ਜਾਂ ਕਿਵੇਂ ਆ, ਜਿਵੇਂ ਆਪਾਂ ਕਹਿ ਸਕਦੇ ਆ?
ਵੀ ਜੀ। ਇਹ ਤੋਂ ਤਾਂ ਵੀ ਅੱਗੇ ਤੋਂ ਠਾਂ ਵੀ ਅੱਗੇ, ਪਰ ਇਹਨਾਂ ਦੇ ਲੋਕ ਇਹੋ ਜ਼ਿਆਦਾ ਵਰਤਦੇ ਆ ਕਿ ਇਹ ਪੂਰੇ ਹਾਈ ਕੁਆਲਿਟੀ ਦੀ ਰੀਸ ਕਰਦੇ ਆ ਇਹ।
ਠੀਕ ਆ, ਮਤਲਬ ਵਧੀਆ ਵਾ ਬਹੁਤ ਵਧੀਆ ਵਾ।
ਵਧੀਆ, ਬਹੁਤ ਵਧੀਆ ਹੈ ਜੀ।
ਠੀਕ ਆ, ਤੇ ਰੇਟ ਵੀ ਜੈਨੂਅਨ ਆ ਇਹਦਾ?
ਹਾਂਜੀ, ਰੇਟ ਵੀ ਜੈਨੂਅਨ ਹੀ ਹੈ ਇਹਦਾ।
ਠੀਕ ਆ।
ਬਾਕੀ ਹੈਗਾ ਆਪਣੇ ਤੋਂ ਵਾਈਟ, ਮਿਲਕੀ ਵਾਈਟ, ਤੇ ਹਾਂ, ਇਹਨੂੰ ਆਪਾਂ ਸਵਰਾਜ ਟਰੈਕਟਰ ਨਾਲ ਕੰਪੇਅਰ ਕਰ ਇਹਦੀ ਕਰਨੀ ਹੈ ਮੈਚਿੰਗ।
ਹਾਂਜੀ, ਇਹ ਤੇ ਇਹ ਆਪਾਂ ਕਿਹੜੇ ਟਰੈਕਟਰ ਦੇ ਨਾਲ ਇਹਨੂੰ ਜਿਹੜਾ ਉਹ ਮੈਚ ਕਰਨ ਲੱਗੇ ਆ? ਮੈਚਿੰਗ ਇਹਦੀ ਅੱਠ ਸੌ ਪਚਵੰਜਾ ਦੇ ਨਾਲ ਕਰਨੀ ਆ।
ਹਾਂਜੀ, ਜਿੱਦਾਂ ਇਹਦੀ ਜਾਲੀ ਆ ਜੀ, ਜਾਲੀ ਇਹਦੀ ਵਾਈਟ ਹੋ ਜਾਣੀ ਹੈ, ਮਿਲਕੀ ਵਾਈਟ।
ਹਾਂਜੀ, ਠੀਕ ਹੈ ਜੀ।
ਬੈੱਡ ਦੀਆਂ ਪੱਤੀਆਂ ਜਿਹੜੀਆਂ ਉਹ ਬਲੈਕ ਹੋ ਜਾਣਗੀਆਂ, ਰੈੱਡ ਦੀ ਬਾਡੀ ਹੋ ਜਾਊਗੀ
ਅੱਛਾ ਜੀ। ਠੀਕ ਹੈ ਜੀ।
ਤੇ ਰਿਮ ਇਹਦੇ ਵਾਈਟ ਹੋ ਜਾਣਗੇ,
ਰੇਮੇ ਦੇ ਜਿਹੜੇ ਅੱਠ ਸੌ ਪਚਵੰਜਾ ਦੇ ਰਿਮ ਆ, ਉਹਨਾਂ ਨਾਲ ਦੇ ਆਪਾਂ ਰਿਮ ਬਣਾ ਦਾਂਗੇ।
ਅੱਠ ਸੌ ਪਚਵੰਜਾ ਦੇ ਨਾਲ ਹੀ ਮੈਚ ਹੋ ਜਾਣਗੇ।
ਠੀਕ ਆ।
ਹਾਂਜੀ,
ਤੇ ਜੇ ਮੰਨ ਲਓ ਆਪਾਂ ਇਹਨੂੰ ਕਰਦੇ ਆ ਵੀ ਜੇ ਆਪਾਂ ਇਹਨੂੰ ਮੈਟੈਲਿਕ ਕਲਰ ਕਰਦੇ ਆ ਤੇ ਫੇਰ ਇਹਦਾ ਖਰਚਾ ਕਿੰਨਾ ਕੁ ਫਰਕ ਪਊਗਾ ਦੂਜੇ ਨਾਲੋਂ?
ਖਰਚਾ ਕੁਝ ਜ਼ਿਆਦਾ ਨਹੀਂ, ਨਾਰਮਲ ਹੀ ਖਰਚੇ ਦਾ ਫਰਕ ਪੈਂਦਾ ਵਾ।
ਅੱਛਾ ਜੀ।
ਗੱਲ ਕੋਈ ਫਾਇਦਾ ਹੀ ਨਹੀਂ ਹੈ। ਮੰਨ ਲਓ ਇਹ ਟਰਾਲੀ, ਜੋ ਟਰਾਲੀ ਇਹ ਪੁਰਾਣੀ ਹੈ ਨਾ, ਇਹ ਤੇ ਉਹਨੇ ਇਹਨੇ ਚਮਕ ਨਹੀਂ ਮਾਰਨੀ।
ਹਾਂ, ਜਿਹੜਾ ਮੈਟੈਲਿਕ ਵਾ,
ਮਟੈਲਕਾ ਜਿਹੜਾ ਪਲੇਨ ਰੰਗ ਉਹਨੇ ਇਹਨੂੰ ਐ ਪੂਰੀ।
ਇੱਕ ਜਿਹੜਾ ਮੈਟੈਲਿਕ ਵਾ ਉਹ ਮੈਂ ਅੱਗੇ ਵੀ ਤੁਸੀਂ ਮੈਨੂੰ ਇੱਕ ਵਾਰੀ ਦੱਸਿਆ ਸੀਗਾ ਵੀ ਉਹਦਾ ਰੰਗ ਥੋੜਾ ਗਾੜਾ ਹੋ ਜਾਂਦਾ ਵਾ, ਪੂਰਾ ਮੈਚ ਨਹੀਂ ਕਰਦਾ।
ਹਾਂਜੀ,
ਤੇ ਇਵੇਂ ਹੀ ਆ ਗੱਲ ਵੀ ਆਪਾਂ ਮਤਲਬ ਉਹਨੂੰ ਜੇ ਕਰਾਂਗੇ ਪੇਂਟ ਰੈੱਡ ਤੇ ਉਹ ਪੂਰਾ ਅੱਠ ਸੌ ਪਚਵੰਜਾ ਟਰੈਕਟਰ ਨਾਲ ਮੈਚ ਨਹੀਂ ਕਰੂਗਾ।
ਨਹੀਂ ਉਹ ਮੈਚ ਨਹੀਂ ਹੋਣਾ, ਉਹ ਹਾਂਡਾ ਰੈੱਡ ਚ ਮਿਲੂਗਾ ਤੁਹਾਨੂੰ, ਉਹ ਅਰਜਨ ਟਰੈਕਟਰ ਨਾਲ ਮੈਚ ਕਰੂਗਾ।
ਅੱਛਾ, ਹੋਂਡਾ ਰੈੱਡ 'ਚ ਮਿਲੂਗਾ, ਉਹ ਥੋੜਾ ਗਾੜਾ ਹੋਊਗਾ ਇਹਦੇ ਨਾਲ। ਅੱਛਾ, ਅਰਜਨ ਟਰੈਕਟਰ ਨਾਲ ਮੈਚ ਕਰੂਗਾ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਜੇ ਮੰਨ ਲਓ ਆਪਣਾ ਜਿਹੜਾ ਰੰਗ ਵਾ ਇਹ ਕਾਸਟਿਕ ਲਾਇਆ ਨਹੀਂ ਲੈਂਦਾ?
ਨਾ ਤੁਸੀਂ ਇੱਕ ਵਾਰੀ ਭਾਵੇਂ ਫੇਰ ਟਰਾਈ ਕਰ ਲਓ, ਇਹ ਤੇ ਕਾਸਟਿਕ ਮਾਰ ਕੇ ਵੇਲੇ ਇਹਨੇ ਕਾਸਟਿਕ ਨਾਲ ਨਹੀਂ ਉਤਰਨਾ ਹੈ।
ਅੱਛਾ, ਕਿਉਂਕਿ ਅੱਗੇ ਤਿੰਨ ਵਾਰੀ ਇਹਨੂੰ ਮੁੰਡਿਆਂ ਨੇ ਕਾਸਟਿਕ ਲਾਇਆ ਵਾ ਤੇ ਨਹੀਂ ਲੱਥਾ, ਤੇ ਮੈਂ ਤੁਹਾਨੂੰ ਇਹੀ ਵਜ੍ਹਾ ਪੁੱਛਣ ਲੱਗਾ ਵੀ ਇਹਨੂੰ ਕਾਸਟਿਕ ਨਾਲ ਲੱਥਾ ਕਿਉਂ ਨਹੀਂਗਾ, ਇਹ ਵੀ ਦੱਸੋ ਸਾਨੂੰ।
ਹਾਂਜੀ, ਇਹ ਕਾਸਟਿਕ ਨਾ ਕਿਉਂਕਿ ਰੰਗ ਆ ਵਧੀਆ ਕੁਆਲਿਟੀ ਚ, ਇਹ ਜਿੱਥੇ ਇੱਕ ਵਾਰੀ ਲੱਗ ਗਿਆ ਨਾ, ਇਹ ਰੰਗ ਐਦਾਂ ਲਾਉਣਾ ਪਊਗਾ ਗ੍ਰਾਈਂਡਰ ਮਾਰ ਕੇ, ਕਾਸਟਿਕ ਨਾਲ ਨਹੀਂ ਲੱਥੂ।
ਅੱਛਾ, ਹਾਂ, ਕਾਸਟਿਕ ਨਾਲ ਨਹੀਂ ਲੱਥੂਗਾ।
ਹਾਂਜੀ,
ਹਲਕੇ ਜਿਹੜੇ ਉੱਤੇ ਸਟਿੱਕਰ ਸਟੁੱਕਰ ਪੇਂਟ ਪੂੰਟ ਲੱਗੇ ਆ ਉਹ ਲੱਥ ਜਾਣਗੇ ਤੇ ਬਾਕੀ ਹੋਰ ਨਹੀਂ ਲੱਥੂਗਾ।
ਉਹ ਉਹ ਲੱਥ ਜਾਣਗੇ, ਹੋਰ ਨਹੀਂ ਲੱਥੂਗਾ ਜੀ।
ਠੀਕ ਆ।
ਹਾਂਜੀ
ਤੇ ਤੁਸੀਂ ਕਾਸ਼ ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਕੰਮ ਕਰਨ ਲੱਗਿਆਂ ਨੂੰ?
ਵੀਰ ਜੀ, ਇਹ ਕੰਮ ਸੱਤ ਅੱਠ ਸਾਲ ਤੋਂ ਕਰਦੇ ਆ।
ਅੱਛਾ, ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਪਹਿਲੀ ਵਾਰੀ ਸਾਡੇ ਕੋਲੇ ਇੱਕ ਤਵੀਆਂ ਪੇਂਟ ਕੀਤੀਆਂ ਸੀਗੀਆਂ, ਕਾਫੀ ਟਾਈਮ ਹੋ ਗਿਆ ਵਾ ਹਨਾ।
ਹਾਂਜੀ ਹਾਂਜੀ
ਇੱਕ ਤਵੀਆਂ ਪੇਂਟ ਕੀਤੀਆਂ ਸੀ ਤੇ ਉਹਨਾਂ ਦੇ ਉੱਤੇ ਲਿਖਾਈ ਵੀ ਤੁਸੀਂ ਉਦੋਂ ਡਰਦਿਆਂ ਡਰਦਿਆਂ ਕੀਤੀ ਸੀ ਕਿ ਤੁਸੀਂ ਆਂਦੇ ਸੀ ਵੀ ਹਾਂ, ਕਾਫੀ ਅੱਠ ਅੱਠ ਨੌ ਸਾਲ ਹੋ ਗਏ ਇਹ ਗੱਲ ਨੂੰ ਹਨਾ।
ਹਾਂਜੀ, ਉਦੋਂ ਨਵੇਂ ਸ਼ੁਰੂਆਤ ਕੀਤੀ ਸੀ ਇਹ ਕੰਮ ਦੀ। ਹਾਂਜੀ ਹਾਂਜੀ ਹਾਂਜੀ
ਤੇ ਉਹ ਤਵੀਆਂ ਜਿਹੜੀਆਂ ਹੈਗੀਆਂ ਉਹ ਮੈਨੂੰ ਲੱਗਦਾ ਵੀ ਤੁਸੀਂ ਉਦੋਂ ਅਜੇ ਸਿੱਖਦੇ ਪਏ ਸੀ ਤੇ ਤੁਸੀਂ ਕਿਸੇ ਪੇਂਟਰ ਦੇ ਨਾਲ ਆਏ ਸੀਗੇ, ਤੁਹਾਨੂੰ ਸਿਰਫ ਉਹਨਾਂ ਨੇ ਨਾਲ ਸਿਖਾਉਣ ਵਾਸਤੇ ਰੱਖਿਆ ਸੀ।
ਹਾਂਜੀ, ਸਿਖਾਉਣ ਵਾਸਤੇ ਰੱਖੇ ਸੀ।
ਤੇ ਉਦੋਂ ਬਾਅਦ ਤੁਸੀਂ ਉਹ ਪਹਿਲੀ ਲਿਖਾਈ ਕੀਤੀ ਸੀਗੀ ਤਵੀਆਂ ਤੇ ਹਨਾ।
ਉਹ ਉਦੋਂ ਹੀ ਤੁਸੀਂ ਆਪਾਂ ਨੂੰ ਕੰਮ ਤੇ ਸੱਦਿਆ ਸੀ, ਉਸ ਤੋਂ ਬਾਅਦ ਆਪਣੇ ਨਾਲ ਮੁਲਾਕਾਤ ਤੁਹਾਡੀ ਹੋਈ ਤੇ ਆਪਣਾ ਕੰਮ ਫੇਰ ਤੁਸੀਂ ਮੈਨੂੰ ਸੱਦਿਆ ਦੋ ਤਿੰਨ ਵਾਰੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਨੂੰ ਕੰਮ ਬੜਾ ਵਧੀਆ ਲੱਗਾ ਆਕਾਸ਼ ਤੇਰਾ, ਕਿਉਂਕਿ ਅੱਗੇ ਵੀ ਮੈਂ ਦੋ ਤਿੰਨ ਕੰਮ ਜਿਹੜੇ ਤੇਰੇ ਤੋਂ ਕਰਵਾਏ ਆ ਨਾ ਤੇ ਬੜੇ ਸੋਹਣੇ ਲੱਗੇ ਸੀਗੇ ਵੀ ਕੋਈ ਕੰਪਲੇਂਟ ਨਹੀਂ ਆਈ ਰੰਗ ਦੀ।
ਹਾਂਜੀ ਹਾਂਜੀ,
ਠੀਕ ਆ, ਤੇ ਤਾਂ ਕਰਕੇ ਮੈਂ ਤੁਹਾਨੂੰ ਦੁਬਾਰਾ ਕਿਹਾ ਵਾ। ਤੇ ਬਾਕੀ ਵੀਰ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ।
ਥੱਲਿਓਂ ਵੀ ਵਿਖਾ ਦਿਓ, ਥੱਲਿਓਂ ਰੂਬਾ ਸੀਲ ਮਾਰੀ ਆ ਜਿਹੜੀ ਕਿ ਨਾ ਤਾਂ ਥੱਲਿਓਂ ਲੱਥੇ ਨਾ, ਇੱਕ ਵਾਰੀ ਥੱਲਿਓਂ ਵਿਖਾ ਦਿਓ।
ਹਾਂ, ਠੀਕ ਆ, ਮਤਲਬ ਇਹ ਸਾਰਾ ਐ ਵਧੀਆ ਪੇਂਟ ਕੀਤਾ ਥੱਲੇ ਵੀ ਜਿਹੜਾ ਵਾ।
ਹਾਂਜੀ, ਵਿੱਚ- ਵਿੱਚੋਂ ਵੀ
ਥੱਲੇ। ਅੱਛਾ, ਥੱਲੇ ਆਪਾਂ ਪੇਂਟ ਲਾਇਆ ਜਾਂ ਕੀ ਲਾਇਆ ਥੱਲੇ ਦੇ?
ਥੱਲੇ ਆਪਾਂ ਰੂਬਾ ਸੀਲ ਲਾਈ ਦੀ ਆ ਇਹਨਾਂ ਨੂੰ, ਪੇਂਟ ਨਹੀਂ ਲਾਈਦਾ।
ਅੱਛਾ
ਪੇਂਟ ਵੀ ਕਿੰਨਾ ਤੇ ਓਨਾ ਚਿਰ ਕੱਢਦਾ ਤੇ ਰੂਬਾ ਸੀਲ ਵੀ ਓਨਾ ਚਿਰ ਕੱਢਦੀ।
ਅੱਛਾ, ਠੀਕ ਆ।
ਇਹਨਾਂ ਦਾ ਕੋਈ ਹੈਗਾ ਨਹੀਂ ਥੱਲੇ ਵਿੱਚ ਦਾ ਕੋਈ ਚੱਕਰ।
ਠੀਕ ਆ, ਇਹ ਕਿਉਂ ਆਪਾਂ ਉਹਨੂੰ ਰੂਬਾਸਿਨ ਕਿਉਂ ਲਾਉਨੇ ਆ?
ਰੂਬਾ ਸੀਲ ਹੁੰਦੀ ਹੈ ਕਿ ਥੋੜੇ ਜਿਹਾ ਮੋ- ਭਾਰਾ ਹੁੰਦਾ ਰੰਗ, ਪੇਂਟ ਨੂੰ ਪੇਂਟ ਨਾਲੋਂ ਭਾਰੀ ਹੁੰਦੀ ਹੈ।
ਅੱਛਾ, ਰੰਗ ਨਾਲੋਂ ਪੇਂਟ ਨਾਲੋਂ ਭਾਰੀ ਹੁੰਦੀ ਆ ਤੇ ਗਾਡਰਾਂ ਗੁਡਰਾਂ ਵਗੈਰਾ ਨੂੰ ਜੰਗਾਲ ਪੈਣ ਤੋਂ ਬਚੇ ਰਹਿੰਦੇ ਆ, ਤੇ ਇੱਕ ਸਸਤੀ ਆਉਂਦੀ ਆ।
ਹਾਂਜੀ ਹਾਂਜੀ ਇਹ। ਹਾਂਜੀ, ਇੱਕ ਸਸਤਾ ਥੋੜਾ ਜਿਹਾ।
ਹਾਂਜੀ, ਠੀਕ ਹੈ ਜੀ।
ਵਿੱਚ ਆਪਾਂ ਪੇਂਟ ਹੀ ਮਾਰਿਆ ਕਾਲਾ, ਵਿੱਚ ਨਹੀਂ ਆਪਾਂ ਰੂਬਾ ਸੀਲ ਮਾਰੀ,
ਵਿੱਚ ਆਪਾਂ ਪੇਂਟ ਲਾਇਆ ਵਾ।
ਵਿੱਚ ਕਾਲਾ ਪੇਂਟ ਹੈ ਜੀ,
ਠੀਕ ਹੈ ਜੀ।
ਕਿਉਂਕਿ ਵਿੱਚੋਂ ਜਿੱਥੇ ਘਸਾਈ ਹੋਊਗੀ ਉੱਥੇ ਰੂਬਾ ਸੀਲ ਲਹਿ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ।
ਜਿੱਥੇ ਘਸਾਈ ਹੋਊਗੀ ਨਾ ਉੱਥੇ ਰੂਬਾ ਸੀਲ ਲਹਿ ਜਾਣੀ ਹੈ।
ਅੱਛਾ ਜੀ।
ਵਿੱਚੋਂ ਆਪਾਂ ਪੇਂਟ ਲਾਤਾ ਜੀ।
ਅੱਛਾ, ਇਹ ਵਿੱਚ ਪੇਂਟ ਲਾਤਾ, ਇਹ ਚੋਂ ਪੇਂਟ ਲੱਥੂਗਾ ਨਹੀਂ ਇਹਦਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਬਾਕੀ ਠੀਕ ਆ, ਆਪਾਂ ਵੀਡੀਓ ਸਾਰੀ ਇਹਦੀ ਜਿਹੜੀ ਆ ਪੇਂਟ ਕਰੋਗੇ ਜਦੋਂ ਤੁਸੀਂ।
ਹਾਂਜੀ, ਜਿੱਦਾਂ ਪਹਿਲਾਂ ਹੁਣ ਤੁਸੀਂ ਆਹ ਦਿਖਾ ਦਿਓ ਕਿ ਪਹਿਲਾਂ ਤੁਸੀਂ ਉਹਨਾਂ ਉਹਨਾਂ ਜਿੱਥੇ ਲਿਖਾਈ ਹੋਈ ਉਹਨਾਂ ਉਹਨਾਂ ਲਾਇਆ ਹੈ, ਪਰ ਆਪਾਂ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਕੋਈ ਫਾਇਦਾ ਨਹੀਂ ਆ, ਇਹਨੂੰ ਦੁਬਾਰਾ ਲਾਉਣ ਦਾ ਕਰਕੇ ਤੇ ਫੇਰ ਫਾਇਦਾ ਵਾ, ਗਾਹਕ ਵੀ ਜਿਹਦੇ ਨਾਲ ਮਨ ਨੂੰ ਤਸੱਲੀ ਹੋਵੇ ਕਿ ਨਹੀਂ ਵਾਕਿਆ ਕੰਮ ਕੀਤਾ ਵਾ ਬੰਦੇ ਨੇ।
ਹਾਂ, ਪਹਿਲਾਂ ਉਹ ਹੂੰ ਠੀਕ ਆ, ਬਿਲਕੁਲ ਬਿਲਕੁਲ ਆਕਾਸ਼, ਬਿਲਕੁਲ।
ਹਾਂਜੀ, ਬਾਕੀ ਇਹ ਜਿੱਦਾਂ ਕੋਈ ਹੋਊਗਾ ਨਿੱਕਾ ਮੋਟਾ ਡੈਂਟ ਉੱਤੇ ਪਟੀਨ ਲੱਗ ਜਾਊਗੀ ਜਾਲੀ ਜੇ।
ਠੀਕ ਆ।
ਬਾਕੀ ਇਹ ਆ ਹੁਣ ਆਹ ਤੁਹਾਨੂੰ ਇਦਾਂ ਟਰਾਲੀ ਵਿਖਾਤੀ ਨਾ, ਇੱਕ ਤੁਹਾਨੂੰ ਇਹ ਤਿਆਰ ਕਰਕੇ ਫਿਰ ਵੀਡੀਓ ਪਾਵਾਂਗੇ, ਫਿਰ ਤੁਹਾਨੂੰ ਪੂਰਾ ਕੀ ਨਾ ਦੇ ਪਤਾ ਲੱਗ।
ਆਪਾਂ ਵੀਡੀਓ ਦੇ ਆਪਾਂ ਵੀਡੀਓ ਦੇ ਐਂਡ 'ਚ ਜਿਹੜਾ ਵਾ ਇਹ ਸਾਰੀ ਟਰਾਲੀ ਪੇਂਟ ਹੋਈ ਵਿਖਾਵਾਂਗੇ ਵੀ ਇਹ ਜਦੋਂ ਟਰਾਲੀ ਪੇਂਟ ਹੋ ਗਈ ਫਿਰ ਆਪਾਂ ਤੁਹਾਨੂੰ ਪੇਂਟ ਦੀ ਸਫਾਈ,
ਹਾਂਜੀ ਹਾਂ, ਹਜੇ ਕੰਮ ਅੱਜ ਅੱਜ ਹੀ ਲੱਗੇ, ਅੱਜ ਸ਼ੁਰੂਆਤ ਹੀ ਕੀਤੀ ਇਸ ਚੀਜ਼ ਦੀ।
ਹਾਂ, ਫਿਰ ਤੁਹਾਨੂੰ ਸਾਰੀ ਪੇਂਟ ਦੀ ਵੀਡੀਓ ਪਾਵਾਂਗੇ ਕਿ
ਫਿਰ ਮੰਨ ਲਓ ਪੇਂਟ ਕਰਾਂਗੇ, ਲਿਖਾਈ ਕਰਾਂਗੇ, ਸਾਰੇ ਤੁਹਾਨੂੰ ਸ਼ਾਰਟ ਵਿਖਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਠੀਕ ਆ ਆਕਾਸ਼, ਕਰੋ ਤੁਸੀਂ ਪੇਂਟ ਇਹਨੂੰ ਤੇ ਫਿਰ ਆਪਾਂ ਵੀਡੀਓ ਇਹਦੀ ਜਿਹੜੀ ਐਂਡ ਤੇ ਬਣਾ ਕੇ ਤੇ ਸਾਰਿਆਂ ਨੂੰ ਆਪਾਂ ਵਿਖਾਉਂਦੇ ਵੀਰ ਨੂੰ।
ਹਾਂਜੀ ਵੀਰ,
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਜਿਵੇਂ ਤੁਸੀਂ ਵੇਖਿਆ ਕਿ ਪੇਂਟਰ ਨਾਲ ਆਪਾਂ ਗੱਲਬਾਤ ਕੀਤੀ ਆ, ਪੇਂਟਰ ਨੇ ਆਪਾਂ ਨੂੰ ਦੱਸਿਆ ਵਾ ਕਿ ਵੀ ਇਹ ਜਿਹੜਾ ਟਰਾਲਾ ਵਾ ਇਹਦੇ ਤੋਂ ਆਪਾਂ ਸਾਰਾ ਰੰਗ ਜਿਹੜਾ ਵਾ ਕਿਉਂ ਲਾਹ ਰਹੇ ਆ ਤੇ ਕਿਉਂ ਇਹਨੂੰ ਆਪਾਂ ਸਾਰਾ ਇਹਦਾ ਪੇਂਟ ਉਤਾਰ ਕੇ ਦੁਬਾਰਾ ਇਹਨੂੰ ਪੇਂਟ ਕਰਨ ਜਾ ਰਹੇ ਆ, ਕਿਉਂਕਿ ਕੋਈ ਵੀ ਰੰਗ ਜਿਹੜਾ ਥੱਲੇ ਆ ਉਹ ਮੁੜ ਕੇ ਉਹਦੇ ਉੱਤੋਂ ਛਿੱਲੜ ਜਿਹਾ ਬਣ ਕੇ ਲੱਥਣ ਲੱਗ ਜਾਂਦਾ ਵਾ ਤੇ ਇਹਦੇ ਤੇ ਇਹੋ ਜਿਹਾ ਕੰਮ ਕੋਈ ਨਹੀਂ ਹੋਊਗਾ, ਕਿਉਂਕਿ ਜੇ ਥੱਲੇ ਕੋਈ ਪੇਂਟ ਹੋਊਗਾ ਤੇ ਤਾਂ ਹੀ ਲੱਥੂਗਾ। ਥੱਲੇ ਬਿਲਕੁਲ ਇਹਦੀ ਚਿੱਟੀ ਚਾਦਰ ਕੱਢ ਕੇ ਤੇ ਆਪਾਂ ਫੇਰ ਇਹਨੂੰ ਪੇਂਟ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਇਹਨੂੰ ਆਪਾਂ ਪ੍ਰਾਈਮਰ ਵੀ ਲਾਵਾਂਗੇ, ਪ੍ਰਾਈਮਰ ਲਾ ਕੇ ਫਿਰ ਉਸ ਤੋਂ ਬਾਅਦ ਇਹਨੂੰ ਪੇਂਟ ਹੋਊਗਾ। ਤੁਸੀਂ ਵੇਖੀ ਜਾਇਓ ਸਾਰੀ ਵੀਡੀਓ। ਬਾਕੀ ਐਂਡ ਤੱਕ ਪੇਂਟ ਹੋਇਆ ਟਰਾਲਾ ਵੇਖ ਕੇ ਫਿਰ ਸਾਨੂੰ ਦੱਸਿਓ ਕਿ ਵੀ ਕਿਵੇਂ ਦਾ ਲੱਗਾ ਤੁਹਾਨੂੰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ।
ਅੱਗੇ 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 ਕਿਰਨ ਵੀ ਆਉਂਦਾ ਨਾ, ਕਿਰਨ ਵੀ ਆਕਾਸ਼, ਕਿਰਨ ਵੀ ਆਉਂਦਾ ਮੇਰੇ ਕੋਲੇ। ਤੇ ਜਿੱਦਾਂ ਪਿਛਲੇ ਤੁਸੀਂ ਇੱਕ ਦੋ ਕੰਮ, ਆਹੋ, ਇਹਨੇ ਕਾਸ਼ ਨੇ ਕੀਤਾ ਸ਼ਾਇਦ ਉਹ ਪੇਂਟ। ਆਹੋ, ਜਸਵੰਤ ਤੋਂ ਕਰਵਾ ਕੇ ਦਿੱਤਾ। ਹਾਂ, ਇਹਨੇ ਕਰਵਾ ਕੇ ਕਰਵਾ ਕੇ ਕਰਵਾ ਕੇ ਕਾਸ਼ ਨੇ ਦਿੱਤਾ ਸੀਗਾ ਤੇ ਕਿਰਨ ਨੇ ਲਿਖਾਈ ਕੀਤੀ ਸੀਗੀ। ਇਹ ਸੀਗਾ ਵੀ ਉਹ ਲਾਈਟ ਵਗੈਰਾ ਵੀ ਲੈਂਦੀ ਆ। ਚੱਲ ਚੱਲ।
<laughs> ਹਾਂਜੀ, ਜਿਵੇਂ ਤੁਸੀਂ ਵੇਖ ਰਹੇ ਹੋ ਕਿ ਟਰਾਲੇ ਉੱਤੇ ਹੁਣ ਚੱਲ ਰਹੀ ਆ ਲਿਖਾਈ। ਤੇ ਹੁਣ ਇਸ ਤੋਂ ਬਾਅਦ ਆਪਾਂ ਇੱਕ ਹੋਰ ਆਪਣੇ ਕੋਲੇ ਜਿਹੜਾ ਨਵਾਂ ਚੈਲੰਜ ਵਾ ਜਾਂ ਨਵਾਂ ਕੰਮ ਵਾ, ਉਹ ਹੈਗਾ ਵਾ ਜੀ ਇੱਕ ਫੋਰ ਟਰੈਕਟਰ। ਆਪਾਂ ਫੋਰ ਟਰੈਕਟਰ ਹੁਣ ਤਿਆਰ ਕਰਨਾ ਵਾ, ਨਾਲੇ ਉਹਨੂੰ ਕਰਨਾ ਪੇਂਟ। ਤਾਂ ਤੁਸੀਂ ਵੇਖੋ ਆ ਤਸਵੀਰ ਦੇ ਵਿੱਚ ਵੇਖਿਓ ਵੀ ਫੋਰ ਟਰੈਕਟਰ ਆਪਣੇ ਕੋਲੇ ਜਿਹੜਾ ਖੜਾ ਵਾ, ਉਹਦੀ ਹਾਲਤ ਕਿਵੇਂ ਦੀ ਆ। ਬਾਕੀ ਉਹਦੀ ਸਾਰੀ ਆਪਾਂ ਆ ਵਾ ਜੀ ਉਹ ਫੋਰ ਟਰੈਕਟਰ, ਇਹਨੂੰ ਆਪਾਂ ਹੁਣ ਕਰਾਂਗੇ ਪੇਂਟ, ਸਾਰਾ ਮੋਡੀਫਾਈ ਕਰਨਾ ਜੀ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਟਰਾਲੇ ਦੇ ਬਾਰੇ ਤੇ ਆਪਾਂ ਮਿਲਾਉਂਦੇ ਤੁਹਾਨੂੰ ਫਿਰ ਪੇਂਟਰ ਨਾਲ। ਆਜੋ।
ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਤੁਸੀਂ ਦੇਖ ਰਹੇ ਹੋ ਜੇ ਗੱਡੀ ਵਾਂਗੂ ਚਮਚਮਾਉਂਦਾ ਜਿਹੜਾ ਟਰਾਲਾ ਏ, ਇਹ ਕੋਈ ਨਵਾਂ ਤਿਆਰ ਨਹੀਂ ਹੋਇਆ, ਇਹ ਪੁਰਾਣਾ ਹੀ ਟਰਾਲਾ ਏ। ਤੇ ਇਸ ਦੀ ਫਿਨਿਸ਼ਿੰਗ ਵੇਖੋ, ਕੋਈ ਟੂਕੇ ਦੇ ਕੋਈ ਮਹਿੰਗੇ ਪੇਂਟ ਨਹੀਂ ਗੇ, ਇਹ ਇੱਕ ਹੱਥ ਦੀ ਕਾਰੀਗਰੀ ਹੈ। ਆਓ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਇੰਨੀ ਵਧੀਆ ਫਿਨਿਸ਼ਿੰਗ, ਜਿਸ ਤਰ੍ਹਾਂ ਸ਼ੀਸ਼ੇ ਦੀ ਤਰ੍ਹਾਂ ਇਸ ਦੇ ਵਿੱਚੋਂ ਮੂੰਹ ਦਿਖਦਾ ਏ। ਤੇ ਇੱਕ ਨਵੇਂ ਕਾਰੀਗਰ ਦੇ ਨਾਲ ਤੁਹਾਨੂੰ ਮਿਲਾਉਂਦੇ ਆ ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਆ ਵੀ ਇਹ ਇੰਨੀ ਫਿਨਿਸ਼ਿੰਗ ਆਉਣ ਦਾ ਇਹਦੇ ਪਿੱਛੇ ਕੀ ਰਾਜ਼ ਹੈ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਆਕਾਸ਼ ਪੇਂਟਰ ਜੀ,
ਅੱਛਾ ਜੀ, ਕਿਹੜਾ ਪਿੰਡ ਹੈ?
ਨੱਥੂਪੁਰ।
ਨੱਥੂਪੁਰ, ਠੀਕ ਹੈ। ਤੇ ਵੀਰ ਜੀ, ਇਹ ਆਪਾਂ ਜਿਹੜਾ ਪੇਂਟ ਕੀਤਾ ਹੈ, ਇਹ ਕੋਈ ਸਪੈਸ਼ਲ ਕਿਸਮ ਦਾ ਪੇਂਟ ਹੈ ਕਿ ਜਾਂ ਆਮ ਹੀ ਪੇਂਟ ਹੈ?
ਨਹੀਂ, ਆਮ ਨਾਲੋਂ ਥੋੜਾ ਵਧੀਆ ਹੁੰਦਾ ਹੈ ਪੇਂਟ, ਜਿਹੜੇ ਆਮ ਆਮ ਤੋਂ ਥੋੜਾ ਤਾਂ ਹੈ।
ਅੱਛਾ ਅੱਛਾ, ਆਮ ਨਾਲੋਂ ਥੋੜਾ ਜਿਹਾ ਵਧੀਆ ਹੁੰਦਾ। ਤੇ ਇਹ ਨਵਾਂ ਟਰਾਲਾ ਬਣਿਆ ਜਿੱਤੇ ਆਪਾਂ ਪੇਂਟ?
ਨਹੀਂ, ਇਹ ਪੁਰਾਣਾ ਟਰਾਲਾ ਰਿਪੇਅਰ ਕਰਕੇ।
ਅੱਛਾ ਜੀ। ਤੇ ਆਪਾਂ ਦੇਖਦੇ ਹਾਂ ਅਕਸਰ ਰੋਡ ਦੇ ਉੱਤੇ ਵਰਕਸ਼ਾਪਾਂ ਉੱਤੇ ਜਿਹੜੇ ਪੇਂਟ ਹੁੰਦੇ ਆ ਤੇ ਉਹਨਾਂ ਦੀ ਫਿਨਿਸ਼ਿੰਗ ਲਾਗੋਂ ਜਾ ਕੇ ਵੇਖੀਦੀ ਹੈ ਤੇ ਇੰਨੀ ਚਮਕਦੀ ਨੀ ਗੀ, ਤੇ ਲੋਕ ਬੜੇ ਮਹਿੰਗੇ ਮਹਿੰਗੇ ਪੇਂਟ ਲਿਆਣ ਕੇ ਖਰਚਾ ਕਰਦੇ ਆ ਵੀ ਉਹਦੀ ਫਿਨਿਸ਼ਿੰਗ ਆ ਜਿਸ ਤਰ੍ਹਾਂ ਗੱਡੀਆਂ ਟਰੈਕਟਰਾਂ ਦੀ ਸ਼ੋਅ ਵਰਗੂ ਆਵੇ। ਤੇ ਇਹਦੇ ਪਿੱਛੇ ਕੀ ਰਾਜ ਹੈ, ਇਹਦੀ ਫਿਨਿਸ਼ਿੰਗ ਇੰਨੀ ਜ਼ਿਆਦੀ ਹੈ?
ਜੀ, ਸਫਾਈ ਜ਼ਿਆਦਾ ਕਰਨੀ ਪੈਂਦੀ ਹੈ ਇਸ ਚੀਜ਼ ਦੀ ਪਹਿਲੇ।
ਅੱਛਾ ਜੀ,
ਮੰਨ ਲਓ ਸਾਰਾ ਗ੍ਰਾਈਂਡਰ ਨਾਲ ਆਪਾਂ ਲਾ ਕੇ ਪੇਂਟ ਪੁਰਾਣਾ ਤੇ ਫੇਰ ਕੀਤਾ ਵਾ ਪੇਂਟ।
ਅੱਛਾ ਅੱਛਾ, ਪਹਿਲਾਂ ਜਿਹੜਾ ਇਹਦੇ ਉੱਤੇ ਰੰਗ ਪੁਰਾਣਾ ਹੋਇਆ ਸੀ ਉਹਨੂੰ ਬਿਲਕੁਲ ਹੀ ਉਤਾਰ ਦਿੱਤਾ ਗਿਆ ਸੀ।
ਹੂੰ ਹਾਂਜੀ, ਕਾਸਟਿਕ ਨਹੀਂ ਯੂਜ਼ ਕੀਤਾ ਵਿੱਚ, ਕੱਲਾ ਹੱਥ ਦੀ ਕਾਰੀਗਰੀ ਨਾਲ ਕੀਤਾ ਸਾਰਾ।
ਅੱਛਾ ਜੀ, ਹੱਥ ਦੀ ਕਾਰੀਗਰੀ ਨਾਲ ਹੀ ਸਾਰਾ ਕੀਤਾ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ। ਸੋ ਬਹੁਤ ਤੁਹਾਡੇ ਨਾਲ ਮਿਲ ਕੇ ਖੁਸ਼ੀ ਹੋਈ। ਆਪਣਾ ਫੋਨ ਨੰਬਰ ਇੱਕ ਵਾਰੀ ਵਿੱਚ ਤੁਸੀਂ ਨੋਟ ਕਰਾ ਦਿਓ।
ਉਨਾਸੀ ਸੱਤ ਉਨਤਾਲੀ ਪੰਤਾਲੀ ਅੱਠ ਸੌ, ਉਨਾਸੀ ਸੱਤ ਉਨਤਾਲੀ ਪੰਤਾਲੀ ਅੱਠ ਸੌ, ਪਿੰਡ ਨੱਥੂਪੁਰ ਹੈ।
ਹਾਂਜੀ, ਕਿਸੇ ਕਿਸੇ ਵੀ ਵੀਰ ਨੇ ਇਹਨਾਂ ਦੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਦੇਖ ਸਕਦੇ ਜੇ ਏਡਾ ਵਧੀਆ ਇਹ ਕਲਰ ਹੋਇਆ। ਅੱਗੇ ਆਪਾਂ ਡੇਲੀ ਰੂਟੀਨ ਦੇ ਵਿੱਚ ਮਿਸਤਰੀ ਆਪਣੇ ਬਹੁਤ ਹੀ ਹਰਮਨ ਪਿਆਰੇ ਮੋਹਨ ਸਿੰਘ ਜੀ, ਜੋ ਨਵੇਂ ਨਵੇਂ ਅਵਿਸ਼ਕਾਰ ਕਰਦੇ ਰਹਿੰਦੇ ਆ, ਕੁਛ ਨਾ ਕੁਛ ਨਵਾਂ ਬਣਾਉਂਦੇ ਰਹਿੰਦੇ ਆ। ਤੇ ਅੱਜ ਅਸੀਂ ਸੋਚਿਆ ਕਿ ਕਿਸੇ ਇੱਕ ਨਵੇਂ ਕਾਰੀਗਰ ਦੇ ਨਾਲ ਆਪ ਸਭਨਾਂ ਦੇ ਰੂਬਰੂ ਹੋਇਆ ਜਾਵੇ। ਤੋ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ।
ਕਾਲਿਆ ਫੜਨ।